ਜਿਹੜਾ ਅਮਰੀਕਾ ਵੱਲੋਂ ਇੱਕ ਟਰੰਪ ਰਾਸ਼ਟਰਪਤੀ ਜੀ ਵੱਲੋਂ ਕੀਤਾ ਗਿਆ ਐਕਸ਼ਨ, ਜਿਹੜੇ ਡਿਪੋਰਟ ਹੋ ਕੇ ਇੰਡੀਆ ਨੂੰ ਭੇਜੇ ਗਏ ਆ, ਉਹਨਾਂ ਦੇ ਵਿੱਚ ਪੰਜਾਬ ਦੇ ਜਿਹੜੇ ਨੌਜਵਾਨ ਸੀ, ਉਹਨਾਂ ਦੇ ਵਿੱਚ ਪਿੰਡ ਚਿਹੇੜੁ ਤੋਂ ਜਸਕਰਨ ਸਿੰਘ ਨੂੰ ਡਿਪੋਰਟ ਕੀਤਾ ਗਿਆ, ਇੱਕ ਗਰੀਬ ਕਿਸਾਨ ਪਰਿਵਾਰ ਨਾਲ ਸੰਬੰਧ ਰੱਖਦਾ। ਸਰ, ਉਹਦੇ ਬਾਰੇ ਕੀ ਕਹਿਣਾ?
ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਜਦੋਂ ਤੋਂ ਟਰੰਪ ਸਰਕਾਰ ਬਣੀ ਹੈ ਔਰ ਉਸਨੇ ਪਹਿਲਾਂ ਹੀ ਕਹਿਤਾ ਸੀਗਾ ਕਿ ਜੇਕਰ ਅਸੀਂ ਪਾਵਰ 'ਚ ਆਵਾਂਗੇ ਤਾਂ ਅਸੀਂ ਜਿੰਨੇ ਵੀ ਜਿਹੜੇ ਹੈਗੇ ਆ ਇੰਡੀਅਨਸ ਖਾਸ ਕਰਕੇ ਔਰ ਦੂਸਰੇ ਜਿਹੜੇ ਹੈਗੇ ਨੇ, ਜਿਹੜੇ ਬਾਹਰੋਂ ਆ ਕੇ ਇੱਥੇ ਠਹਿਰੇ ਹੋਏ ਨੇ, ਉਹਨਾਂ ਨੂੰ ਅਸੀਂ ਡਿਪੋਰਟ ਕਰਾਂਗੇ। ਔਰ ਨਾਲ ਹੀ ਚਲੋ ਇਹ ਤਾਂ ਗੌਰਮੈਂਟ ਦੀ ਪਾਲਿਸੀਜ਼ ਵਗੈਰਾ ਹੁੰਦੀ ਹੈ, ਪਰ ਜਿਸ ਤਰ੍ਹਾਂ ਉਹਨਾਂ ਨੂੰ ਭੇਜਿਆ ਗਿਆ ਹੈਗਾ ਉਹ ਬਹੁਤ ਹੀ ਮੰਦਭਾਗੀ ਘਟਨਾ ਹੈਗੀ ਹੈ, ਕਿਉਂਕਿ ਬੜਾ ਦੁੱਖ ਹੁੰਦਾ ਹੈਗਾ। ਆਦਮੀ ਰੋਟੀ ਰੋਜੀ ਵਾਸਤੇ, ਆਪਣੇ ਅੱਛੇ ਭਵਿੱਖ ਵਾਸਤੇ ਜਿਹੜਾ ਹੈਗਾ ਦੁਨੀਆ ਸਾਰੇ ਹੀ ਜਿਹੜੇ ਹੈਗੇ ਨੌਜਵਾਨ ਬੱਚੇ ਜਿਹੜੇ ਹੈਗੇ ਸਾਡੇ, ਉਹ ਆਪਦਾ ਘਰ ਦਾ ਹਰ ਹਰ ਪ੍ਰਕਾਰ ਦਾ ਦਾਅ ਦਾਅ ਲਗਾ ਕੇ ਉਹ ਜਾਂਦੇ ਹੈਗੇ ਨੇ ਔਰ ਪਹਿਲਾਂ ਸੈਟਲ ਹੁੰਦੇ ਰਹੇ, ਪਰ ਹੁਣ ਇਹ ਮੋਦੀ ਸਰਕਾਰ ਦੀ ਅਤੇ ਕੇਂਦਰ ਸਰਕਾਰ ਦੀਆਂ ਬੁਰੀਆਂ ਨੀਤੀਆਂ ਕਰਕੇ ਜਿਹੜਾ ਹੈਗਾ ਇਹ ਖਮਿਆਜ਼ਾ ਜਿਹੜਾ ਹੈਗਾ ਸਾਨੂੰ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ ਭੁਗਤਣਾ ਪੈ ਰਿਹਾ ਹੈਗਾ ਔਰ ਖਾਸ ਕਰਕੇ ਉਹਦੇ ਵਿੱਚ ਗੁਜਰਾਤ, ਪੰਜਾਬ ਇਹਦੇ ਹੈਗੇ ਨੇ। ਔਰ ਬੜੀ ਖੇਦ ਵਾਲੀ ਗੱਲ ਔਰ ਬੜਾ ਦੁੱਖ ਵੀ ਹੈਗਾ ਕਿ ਸਾਡੇ ਚਹੇੜੂ ਪਿੰਡ ਤੋਂ ਜਸਕਰਨ ਜੀ ਹੈਗਾ ਬੇਟਾ ਜਿਹੜਾ ਕਿ ਵਾਪਸ ਆਇਆ ਹੈਗਾ ਔਰ ਬਹੁਤ ਹੀ ਦੁੱਖ ਹੈ ਕਿਉਂਕਿ ਇਹ ਆਮ ਕਿਸਾਨ ਪਰਿਵਾਰ ਹੈਗਾ ਔਰ ਜਿਹੜਾ ਹੈਗਾ ਪਤਾ ਨਹੀਂ ਕਿੰਨਾ ਹਾਲਾਤਾਂ ਵਿੱਚ ਮਾਂ-ਬਾਪ ਜਿਹੜਾ ਹੈਗਾ ਇੱਕੋ ਇੱਕ ਉਹਨਾਂ ਦਾ ਬੇਟਾ ਹੈਗਾ ਜਿਹੜਾ ਬਾਹਰ ਭੇਜਦੇ ਹੈਗੇ ਨੇ ਤਾਂ ਜੋ ਬਾਹਰ ਜਾ ਕੇ ਉਹ ਆਪਣੀ ਜ਼ਿੰਦਗੀ ਬਣਾ ਸਕੇ, ਪਰ ਸਰਕਾਰੀ ਨੀਤੀਆਂ ਕਰਕੇ ਔਰ ਸਾਡੀ ਕੇਂਦਰ ਸਰਕਾਰ ਦੀਆਂ ਮਾੜੀ ਨੀਤੀਆਂ ਕਰਕੇ ਜਿਹੜਾ ਹੈਗਾ ਅਮਰੀਕਾ ਦੀ ਜਿਹੜੀ USA ਦੀ ਸਰਕਾਰ ਹੈਗੀ ਆ ਉਹ ਇਹ ਸਟੈਪ ਚੱਕ ਰਹੀ ਹੈਗੀ, ਕਿਉਂਕਿ ਉਹਨਾਂ ਦਾ ਇੱਕੋ ਇੱਕ ਮਕਸਦ ਹੈਗਾ ਕਿ ਜੋ ਸਾਡੀ ਵਿਦੇਸ਼ ਨੀਤੀ ਹੈ ਉਹਦੇ ਵਿੱਚ ਅਸੀਂ ਬੁਰੀ ਤਰ੍ਹਾਂ ਫੇਲ ਹੋਏ ਨੇ ਔਰ ਉਹਦੇ ਕਰਕੇ ਜਿਹੜਾ ਹੈਗਾ ਸਾਰੇ ਜਿਹੜੇ ਸਾਡੇ ਦੇਸ਼ ਵਾਸੀ ਹੈਗੇ ਆ, ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈਗਾ ਔਰ ਕੀਤਾ ਵੀ ਜਾ ਰਿਹਾ, ਡਿਪੋਰਟ ਕੀਤਾ ਜਾ ਰਿਹਾ, ਅੱਗੇ ਵੀ ਆਉਂਦੇ ਹੈਗੇ ਨੇ, ਪਰ ਜਿਹੜੇ ਅਮਾਨਵੀ ਵਿਹਾਰ ਦੇ ਨਾਲ ਜਿਹੜੇ ਹੈਗੇ ਭੇਜੇ ਗਏ ਨੇ ਉਹ ਬੜਾ ਨਿੰਦਣਯੋਗ ਹੈਗਾ। ਔਰ ਵੱਡੀ ਗੱਲ ਹੈਗੀ ਹੈ ਕਿ ਸਾਰੇ ਦੇਖੀਏ ਤਾਂ ਉਹਦੇ ਵਿੱਚ ਕਿਉਂਕਿ ਕੇਂਦਰ ਸਰਕਾਰ ਪਹਿਲਾਂ ਹੀ ਜਿਹੜੀ ਹੈ ਬਦਨੀਤੀ ਨਾਲ ਕੰਮ ਕਰਦੀ ਹੈਗੀ ਆ, ਉਹਦੇ ਵਿੱਚ ਗੁਜਰਾਤ ਦੇ ਵੀ ਕਾਫੀ 33 ਆਦਮੀ ਸੀਗੇ ਔਰ ਇਸੇ ਤਰ੍ਹਾਂ ਹੋਰ ਸਟੇਟਾਂ ਦੇ, ਹਰਿਆਣੇ ਦੇ, ਪੰਜਾਬ ਦੇ ਵੀ ਸੀਗੇ, ਪਰ ਪੰਜਾਬ ਨੂੰ ਚੁਣਿਆ ਗਿਆ ਕਿਉਂਕਿ ਇਹ ਚਾਹੁੰਦੇ ਨਹੀਂ ਹੈਗੇ ਕਿ ਸਾਡੇ ਉੱਧਰ ਗੁਜਰਾਤ ਦੇ ਵਿੱਚ ਜਾਂ ਦਿੱਲੀ ਦੇ ਵਿੱਚ, ਕਿਉਂਕਿ ਉਦੋਂ ਇਲੈਕਸ਼ਨ ਹੋ ਰਹੀਆਂ ਸੀਗੀਆਂ ਦਿੱਲੀ ਵਾਲੀਆਂ, ਤਾਂ ਉਹਦਾ ਬੁਰਾ ਅਸਰ ਪਵੇ। ਇਸ ਕਰਕੇ ਹਰ ਕੰਮ ਦੇ ਵਿੱਚ ਇਹ ਜਿਹੜਾ ਹੈਗਾ ਇਹ ਇਸ ਤਰ੍ਹਾਂ ਦਾ ਕੋਈ ਨਾ ਕੋਈ ਮਕਸਦ ਲੈ ਕੇ ਜਿਹੜਾ ਚੱਲਦੇ ਹੈਗੇ ਨੇ ਔਰ ਇਸ ਕਰਕੇ ਪੰਜਾਬ ਨੂੰ ਚੁਣਿਆ ਗਿਆ ਕਿ ਇੱਧਰ ਲੱਗੇ ਕਿ ਸਾਰੇ ਪੰਜਾਬ ਦੇ ਹੀ ਆਏ ਨੇ, ਹਾਲਾਂਕਿ ਸਾਰੇ ਦੇਸ਼ ਵਿੱਚੋਂ ਜਿਹੜਾ ਹੈਗਾ ਉੱਥੇ ਜਾਂਦੇ ਹੈਗੇ ਨੇ ਲੋਕ ਆਪਣੇ ਉੱਜਵਲ ਭਵਿੱਖ ਵਾਸਤੇ। ਇਸ ਕਰਕੇ ਮੈਂ ਆਪਣੇ ਵੱਲੋਂ ਇਸ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਇਹਨਾਂ ਦੇ ਕੋਈ ਵੀ ਸਾਡੀ ਜ਼ਰੂਰਤ ਹੋਵੇ ਤਾਂ ਹਰ ਸਮੇਂ ਜਿਹੜਾ ਹੈਗਾ ਇਹਨਾਂ ਵਾਸਤੇ ਤਿਆਰ ਬਰ ਤਿਆਰ ਖੜ੍ਹੇ ਹੈਗੇ। ਔਰ ਨਾਲ ਹੀ ਮੈਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਵੀ ਅਰਦਾਸ ਕਰੂੰਗਾ ਕਿ ਇਹਨਾਂ 'ਤੇ, ਇਹਨਾਂ ਦੇ ਜਸਕਰਨ ਜੀ ਅਤੇ ਇਹਨਾਂ ਦੇ ਫਾਦਰ ਸਾਹਿਬ ਅਤੇ ਇਹਨਾਂ ਦੇ ਸਾਰੇ ਪਰਿਵਾਰ 'ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਔਰ ਆਉਣ ਵਾਲੇ ਸਮੇਂ ਵਿੱਚ ਇਹ ਹੋਰ ਵੀ ਇਹਦੋਂ ਬੁਲੰਦੀਆਂ ਤੋਂ ਉੱਪਰ।